ਦੇਖ ਸਕਦੇ ਹੋ ਕਿੰਨਾ ਸੋਹਣਾ ਟਰੈਕਟਰ, ਬਿਲਕੁਲ ਨਵੇਂ ਵਰਗੇ ਟਰੈਕਟਰ ਪਏ ਨੇ ਬਾਈਆਂ ਕੋਲ। ਬਾਈ ਅੰਦਰ ਦੇਖੋ, ਧੰਨ ਧੰਨ ਕਰਾ ਰੱਖਿਆ ਟਰੈਕਟਰਾਂ ਦੀ, ਦੇਖੋ ਜਮਾ ਨਵੇਂ ਨੇ। 3,85,000 ਆ ਟਰੈਕਟਰ ਦੇ ਦੇਣਗੇ ਵੀਰ ਜੀ।
ਸੋਨਾਲੀਕਾ 55 2020 ਮਾਡਲ ਹੈ, ਟਰੈਕਟਰ ਮਿਲੂਗਾ ਤੁਹਾਨੂੰ 5.25 ਲੱਖ ਦਾ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਦੋਸਤੋ ਅੱਜ ਮੈਂ ਆਇਆ ਪਟਿਆਲੇ। ਸੋ ਪਟਿਆਲੇ ਸ਼ਹਿਰ ਦੇ ਵਿੱਚ ਦੇਖ ਸਕਦੇ ਹੋ ਟਰੈਕਟਰਾਂ ਦੀ ਮਾਰਕੀਟ ਲੱਗੀ ਹੋਈ ਆ। ਬਹੁਤ ਚੀਪੈਸਟ ਪ੍ਰਾਈਸ ਇਹਨਾਂ ਦੇ, ਬੜੇ ਸਸਤੇ ਪ੍ਰਾਈਸ ਨੇ, ਵਧੀਆ ਕੁਆਲਿਟੀ ਦੇ ਟਰੈਕਟਰ ਨੇ, ਬਿਲਕੁਲ ਨਵੇਂ ਪਏ ਨੇ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਬਾਈ ਨਾਲ ਗੱਲ ਕਰਾਉਣੀ। ਹੋਰ ਬਾਈ ਜੀ ਕੀ ਹਾਲ? ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ ਕੀ ਨਾਮ ਆ ਆਪਣਾ ਦੁਕਾਨ ਦਾ?
Jagmohan Tractors।
Jagmohan tractor. ਉਹ ਜੀ ਬਾਈ ਜੀ ਦੱਸ ਦਿਓ ਮਾੜਾ ਜਿਹਾ ਕੱਲਾ ਕੱਲਾ ਟਰੈਕਟਰ ਦਾ ਰੇਟ ਦੱਸ ਦਿਓ ਇੱਕ ਤਾਂ। ਠੀਕ ਹੈ ਜੀ।
ਕੋਈ ਗੱਲ ਨਹੀਂ, ਦੱਸ ਦਿੰਦੇ ਹਾਂ ਜੀ।
ਨੰਬਰ ਕਿੱਥੋਂ ਕਿੱਥੋਂ ਦੇ ਨੇ ਉਹ ਵੀ ਸਾਨੂੰ ਦੱਸ ਦਿਓ।
ਨੰਬਰ ਪੰਜਾਬ ਤੇ ਹਰਿਆਣਾ ਜੀ, ਬਸ ਹਰਿਆਣਾ ਨੰਬਰ ਹੈ ਕਰ ਲਓ।
ਅੱਛਾ, ਸਾਰੇ ਨੰਬਰ ਨੇ ਬਾਈ ਜਿਹੜੇ ਪੰਜਾਬ ਤੇ ਹਰਿਆਣੇ ਦੇ ਨੇ। ਅੱਛਾ, ਆਹ ਸੋਨਾਲੀਕੇ ਦਾ ਪ੍ਰਾਈਸ ਦੱਸ ਦਿਓ, ਕਿਹੜਾ ਮਾਡਲ, ਸਾਰਾ ਕੁਝ ਦੱਸ ਦਿਓ। ਹੈ
ਸੋਨਾਲੀਕਾ 55 2020 ਮਾਡਲ ਹੈ, ਟਰੈਕਟਰ ਮਿਲੂਗਾ ਤੁਹਾਨੂੰ 5.25 ਲੱਖ ਦਾ ਜੀ।
ਇਹ 5.25 ਲੱਖ ਦਾ।
ਜਲੰਧਰ ਨੰਬਰ, ਕਲੀਅਰ ਟਰੈਕਟਰ ਹੈ,
ਠੀਕ ਹੈ, ਜਲੰਧਰ ਨੰਬਰ ਹੈ ਜੀ, 5.25 ਲੱਖ ਰੁਪਏ ਦਾ ਸੋਨਾਲੀਕਾ ਦੇਖ ਸਕਦੇ ਹੋ।
ਡਿਮਾਂਡ ਹੈ। ਹਾਂਜੀ,
ਠੀਕ ਹੈ ਜੀ। ਤੇ ਆਹ ਵੀ ਸੋਨਾਲੀਕਾ ਜੀ, ਇਹ ਕਿਹੜਾ ਮਾਡਲ ਹੈ ਜੀ?
ਸੋਨਾਲੀਕਾ 50, ਇਹ 18 ਮਾਡਲ ਹੈ ਜੀ।
ਇਹ 18 ਮਾਡਲ ਹੈ ਜੀ। ਇਹ 18 ਮਾਡਲ ਦੇਖ ਸਕਦੇ ਹੋ ਚੰਗੀ ਤਰ੍ਹਾਂ।
ਆ ਸਾਰੇ ਕੰਡੀਸ਼ਨ ਨਾਲ ਦੀ ਹੈ, ਬਹੁਤ ਘੱਟ ਚੱਲਿਆ ਟਰੈਕਟਰ ਹੈ, ਬਹੁਤ ਘੱਟ ਚੱਲਿਆ ਟਰੈਕਟਰ ਹੈ, ਸਾਰੇ ਟਾਇਰ ਟੂਰ ਸਭ ਨਾਲ ਦੇ ਹੈ ਟਰੈਕਟਰ ਦੇ।
ਹਾਂਜੀ, ਅੱਛਾ, ਸਾਰਾ ਕੁਝ ਨਾਲ ਦਾ ਇਹਦੇ।
ਹਾਂਜੀ, 4,85,000 ਡਿਮਾਂਡ ਹੈ ਜੀ।
ਇਹ 4,85,000 ਰੇਟ ਹੈ ਜੀ ਆਹ ਸੋਨਾਲੀਕੇ ਦਾ, 18 ਮਾਡਲ।
18 ਮਾਡਲ। ਹਾਂਜੀ,
ਕਿਆ ਬਾਤ ਹੈ। ਔਰ ਇਹ ਵਾਲਾ ਨਿਊ ਹੋਲੈਂਡ
ਨਿਊ ਹਾਲੈਂਡ 2015 ਮਾਡਲ ਟਰੈਕਟਰ ਹੈ ਜੀ ਇਹ।
2015, 2015 ਮਾਡਲ ਹੈ, 3 ਸਪੀਡ ਗੀਅਰ ਹੈ।
ਹਾਂਜੀ ਹਾਂ, ਆ 3 ਸਪੀਡ ਗੇਅਰ ਹੈ, 4.25 ਲੱਖ ਦਾ ਟਰੈਕਟਰ ਡਿਮਾਂਡ ਹੈ,
ਇਹ ਪੈ ਜਾਊਗਾ ਆਪਾਂ ਨੂੰ 4.25 ਲੱਖ ਰੁਪਏ ਦਾ।
3 ਸਪੀਡ ਗੇਅਰ।
ਠੀਕ ਹੈ ਜੀ।
ਆ ਪ੍ਰੀਤ ਹੈ ਜੀ,
ਇੱਕ ਇੱਧਰ ਖੜਾ ਜੀ ਦਾ ਦੇਖੋ, 4x4 ਖੜਾ ਇੱਧਰ ਪ੍ਰੀਤ ਟਰੈਕਟਰ, ਇਹ 90 ਪਾਵਰ ਹੈ ਜੀ ਤੇ
90 ਪਾਵਰ, 4 ਵੀਲ ਟਰੈਕਟਰ ਹੈ, 90 ਪਾਵਰ ਹੈ, 2021 ਮਾਡਲ ਹੈ, ਪੰਜਾਬ ਨੰਬਰ, 9 ਲੱਖ ਡਿਮਾਂਡ,
2021 ਮਾਡਲ। ਅੱਛਾ ਜੀ, ਇਹ ਵੀ ਪੰਜਾਬ ਨੰਬਰ ਹੈ। ਕਿੰਨੇ ਦਾ?
9 ਲੱਖ ਦੀ ਡਿਮਾਂਡ ਹੈ ਜੀ।
9 ਲੱਖ ਦੀ ਡਿਮਾਂਡ ਆ ਬਾਈਆਂ ਦੀ। ਠੀਕ ਆ, ਦੇਖ ਸਕਦੇ ਹੋ। ਇਹ ਕਿਹੜਾ ਮਾਡਲ ਹੈ ਜੀ?
ਆਹ ਸੋਲਿਸ 22 ਮਾਡਲ ਟਰੈਕਟਰ ਹੈ, 60 ਪਾਵਰ ਵਾਲਾ,
ਇਹ 2022 ਮਾਡਲ ਹੈ ਜੀ, 60 ਪਾਵਰ ਹੈ। ਤੇ ਇਹਦਾ ਰੇਟ ਕੀ ਹੈ ਜੀ?
ਤੇ 435। ਇਹ ਟਰੈਕਟਰ ਦੇ ਦਾਂਗੇ ਜੀ 6.5 ਲੱਖ ਦਾ,
ਇਹ 6.5 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਤੁਹਾਨੂੰ। ਆ ਦੇਖ ਸਕਦੇ ਹੋ, 60 ਪਾਵਰ ਹੈ।
60 ਪਾਵਰ ਦਾ,
ਤੇ ਇਹ ਨੰਬਰ ਕਿੱਥੋਂ ਦਾ ਜੀ?
ਨੰਬਰ ਹਰਿਆਣਾ।
ਇਹ ਨੰਬਰ ਹਰਿਆਣੇ ਦਾ ਟਰੈਕਟਰ ਹੈ।
ਸੋਨਾਲੀਕਾ 90 ਹੈ, 2022 ਮਾਡਲ ਹੈ ਜੀ, ਪੰਜਾਬ ਨੰਬਰ।
ਇਹ ਸੋਨਾਲੀਕਾ 90 ਪਾਵਰ 2022 ਮਾਡਲ ਔਰ ਪੰਜਾਬ ਨੰਬਰ ਹੈ ਵੀ।
ਹਾਂਜੀ ਹਾਂਜੀ ਹਾਂ
ਦੇਖ ਸਕਦੇ ਹੋ ਕਿੰਨਾ ਸੋਹਣਾ ਟਰੈਕਟਰ, ਬਿਲਕੁਲ ਨਵੇਂ ਵਰਗੇ ਟਰੈਕਟਰ ਪਏ ਨੇ ਬਾਈਆਂ ਕੋਲ। ਬਾਈ ਅੰਦਰ ਦੇਖੋ, ਪੂਰੀ ਮਹਾ ਧੰਨ ਧੰਨ ਕਰਾ ਰੱਖਿਆ ਟਰੈਕਟਰਾਂ ਦੀ, ਦੇਖੋ ਜਮਾ ਨਵੇਂ ਨੇ।
ਹਾਂਜੀ।
ਆਹ ਦੇਖੋ, ਆ ਵੀ 2022 ਮਾਡਲ ਆ, ਜਮਾ ਨਵਾਂ ਪਿਆ।
ਆ 2022 ਮਾਡਲ ਟਰੈਕਟਰ ਹੈ ਜੀ, 56 20,
ਦੇਖੋ, ਇਹ ਦੇਖ ਸਕਦੇ ਹੋ। ਇਹ ਕਿੰਨੇ ਕੁ ਦਾ ਹੋਊਗਾ ਜੀ?
ਆ 9 ਲੱਖ ਦੀ ਡਿਮਾਂਡ ਹੈ ਜੀ।
ਇਹ 9 ਲੱਖ ਦੀ ਡਿਮਾਂਡ ਆ ਬਾਈਆਂ ਦੀ। ਔਰ ਇਹ ਸਵਰਾਜ,
ਆ ਸਵਰਾਜ 969 ਹੈ, 70 ਪਾਵਰ ਵਾਲਾ, 2024 ਮਾਡਲ ਹੈ, 24 ਮਾਡਲ ਹੈ, ਟਰੈਕਟਰ ਤੁਹਾਨੂੰ ਮਿਲੂਗਾ 9 ਲੱਖ ਦਾ।
ਹਾਂਜੀ, 2024 ਮਾਡਲ। ਤੇ ਨੰਬਰ ਕਿੱਥੋਂ ਦਾ ਜੀ ਇਹ?
ਨੰਬਰ ਇਸ ਦਾ ਪੰਜਾਬ ਦਾ, ਲੁਧਿਆਣੇ ਦਾ,
ਇਹ ਵੀ ਪੰਜਾਬ ਦਾ ਹੈ। ਸਾਰੇ ਜ਼ਿਆਦਾਤਰ ਮਤਲਬ ਪੰਜਾਬ ਦੇ ਆ, ਹਰਿਆਣੇ ਦੇ ਹਨਾ।
ਪੰਜਾਬ ਨੰਬਰ। ਹਾਂਜੀ, ਆ 15 ਮਾਡਲ ਹੈ, 3 ਸਪੀਡ ਗੇਅਰ ਵਾਲਾ ਟਰੈਕਟਰ ਹੈ।
ਤੇ ਨਿਊ ਹੋਲੈਂਡ ਖੜਾ 36 30। ਹਾਂਜੀ,
ਆ ਟਰੈਕਟਰ ਤੁਹਾਨੂੰ ਮਿਲੂਗਾ 4,35,000 ਦਾ,
4,35,000 ਦੀ ਨਿਗਾਹ ਮਾਰੋ ਵੀ New Holland showroom tractor ਹੈ।
ਸ਼ੋਰੂਮ tractor.
ਔਰ ਅੱਗੇ ਆ ਜਾਓ, ਸੋਨਾਲੀਕਾ ਇੱਕ ਹੋਰ ਖੜਾ ਅੰਦਰ।
ਸੋਨਾਲੀਕਾ 45 ਹੈ, 2017 ਮਾਡਲ,
745 2017 ਮਾਡਲ ਹੈ।
17 ਮਾਡਲ। ਸਾਰੀ ਨਾਲ ਦੀ ਕੰਡੀਸ਼ਨ ਹੈ ਟਰੈਕਟਰ ਦੀ। ਟਰੈਕਟਰ ਦੇ
ਅੱਛਾ, ਇਹਦਾ ਵੀ ਸਾਰਾ A to Z ਪੁਰਜਾ ਸਾਰਾ ਨਾਲ ਦੇ ਨੇ।
385 ਦੀ ਡਿਮਾਂਡ ਹੈ, 50 ਪਾਵਰ ਵਾਲਾ।
3,85,000 ਦਾ ਟਰੈਕਟਰ ਦੇ ਦੇਣਗੇ ਵੀਰ ਜੀ, ਠੀਕ ਹੈ। ਥੋੜਾ ਬਹੁਤ ਉੱਪਰ ਨੀਚੇ ਹੋ ਜਾਊਗਾ, ਜਦੋਂ ਆਓਗੇ ਪਤਾ ਲੱਗ ਜੂ ਸਾਰਾ ਰੇਟਾਂ ਦਾ।
ਹੋ ਜਾਊਗਾ।
ਬਿਲਕੁਲ ਘੱਟ ਪ੍ਰਾਈਸ ਤੇ ਵੀਰ ਜੀ ਰੇਟ ਲਾ ਰੱਖੇ ਨੇ।
ਆ 2022 ਮਾਡਲ ਇੰਡੋਫਾਰ, 22 ਮਾਡਲ,
ਔਰ ਇੰਡੋ ਫਾਰਮ ਦੇ ਕੋਲ ਆਇਆ, ਦੇਖਦੇ ਹਾਂ। ਹਾਂਜੀ, ਇੰਡੋ ਫਾਰਮ ਹੈ, 22 ਮਾਡਲ।
22 ਮਾਡਲ, 4.5 ਦੀ ਡਿਮਾਂਡ ਹੈ, ਸ਼ੋਰੂਮ ਟਰੈਕਟਰ ਹੈ।
ਤੇ ਇਹ ਕਿੰਨੇ ਕੁ ਦਾ ਹੋਏਗਾ ਜੀ? ਆ ਲਓ ਜੀ, 4.5 ਲੱਖ ਦਾ ਇੰਡੋ ਫਾਰਮ ਮਿਲ ਜੂਗਾ ਤੁਹਾਨੂੰ, ਸ਼ੋਰੂਮ ਟਰੈਕਟਰ ਹੈ ਇਹ ਵੀ, ਠੀਕ ਹੈ। ਆ ਜੌਂਡੀਅਰ ਆ ਗਿਆ ਹਰੇ ਰੰਗ ਦਾ,
ਆ ਜੌਨ ਡੀਅਰ ਹੈ 5405, 19 ਮਾਡਲ, 5, 19 ਮਾਡਲ,
5405, 19 ਮਾਡਲ, 2019 ਮਾਡਲ ਹੈ, 6.5 ਲੱਖ ਰੁਪਏ ਦਾ ਦੇ ਦੇਣਗੇ ਵੀਰ ਜੀ।
6.5 ਲੱਖ। ਹਾਂਜੀ।
ਔਰ ਇੱਧਰ ਸੋਨਾਲੀਕਾ ਤੇ ਇੱਧਰ ਇੱਕ ਹੋਰ ਜੌਂਡੀਅਰ ਖੜਾ ਹੈ।
ਜੌਨ ਡੀਅਰ ਹੈ, 2021 ਮਾਡਲ ਹੈ ਜੀ।
ਇਹ 2021 ਮਾਡਲ ਆ, ਇਹ 2000, ਇਹ 2019 ਸੀ, ਇਹ 2021 ਮਾਡਲ ਹੈ।
ਇਹ 2019 ਮਾਡਲ ਹੈ। ਇਹ ਟਰੈਕਟਰ ਤੁਹਾਨੂੰ ਮਿਲ ਜੂਗਾ 7.5 ਲੱਖ ਦਾ।
ਇਹ ਦਿਖਾਓ ਜੀ ਚੰਗੀ ਤਰ੍ਹਾਂ, 7.5 ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਤੁਹਾਨੂੰ, 2021 ਮਾਡਲ, ਠੀਕ ਹੈ।
ਹਾਂਜੀ।
ਇਹ ਵੀ ਪੰਜਾਬ ਨੰਬਰ ਹੀ ਹੈ,
ਪੰਜਾਬ, ਇਹ ਹਰਿਆਣਾ ਨੰਬਰ ਹੈ ਜੀ।
ਇਹ ਹਰਿਆਣੇ ਨੰਬਰ ਹੈ, ਇਹ ਯਾਦ ਰੱਖਿਓ ਹਰਿਆਣੇ ਦਾ।
ਹਾਂਜੀ।
ਔਰ ਇਹ ਵਾਲਾ ਪੰਜਾਬ ਦਾ ਸੀਗਾ, ਅੱਛਾ ਇਹ ਵੀ ਹਰਿਆਣਾ, ਦੋਵੇਂ ਜੌਂਡੀਅਰ ਹਰਿਆਣੇ ਨੰਬਰ ਦੇ ਨੇ।
ਆ ਵੀ ਹਰਿਆਣਾ ਨੰਬਰ ਹੈ ਜੀ, 5405 ਹਰਿਆਣਾ। ਆ ਹਾਲੈਂਡ, ਨਿਊ ਹਾਲੈਂਡ ਖੜਾ 2021 ਮਾਡਲ, ਇਹ ਵੀ ਬ੍ਰੈਂਡ ਨਿਊ ਟਰੈਕਟਰ ਹੈ, 6,35,000 ਰੁਪਏ ਡਿਮਾਂਡ ਹੈ।
ਹਾਂਜੀ, ਠੀਕ ਹੈ ਜੀ। ਦੇਖੋ ਬੂਫਰ ਵਗੈਰਾ ਲੱਗੇ ਹੋਏ ਨੇ, ਸਭ ਕੁਝ ਲੱਗਿਆ ਹੋਇਆ। ਦੇਖੋ ਇੱਧਰ ਮਹਿੰਦਰ ਵਾਲਿਆਂ ਦਾ ਖੜਾ।
ਆ 0 ਮੀਟਰ ਦਾ ਟਰੈਕਟਰ ਹੈ ਜੀ, 0 ਮੀਟਰ ਦਾ ਟਰੈਕਟਰ ਹੈ, ਸਿੱਧਾ ਬਿੱਲ ਕਟਾ ਦਾਂਗੇ ਪਾਰਟੀ ਦੇ ਨਾਮ ਤੇ।
ਹਾਂਜੀ, ਅੱਛਾ ਜੀ, ਇਹ ਕਿੰਨੇ ਕੁ ਦਾ ਪੈ ਜਾਊਗਾ ਜੀ?
ਹਾਂਜੀ ਹਾਂ। ਇਹ 8 ਲੱਖ ਦੀ ਡਿਮਾਂਡ ਹੈ, ਨਵਾਂ 9.5 ਲੱਖ ਦਾ।
ਇਹ ਨਵਾਂ 9.5 ਲੱਖ ਦਾ। ਇਹ ਕਿੰਨਾ ਮਾਡਲ ਹੈ?
ਸ਼ੋਰੂਮ ਬਿੱਲ ਕਟਾ ਦਾਂਗੇ ਹੁਣ ਦੇ 2024।
ਅੱਛਾ, ਆ ਲਓ ਜੀ, ਜਮੀ ਨਵਾਂ ਦੇ ਦੇਣਗੇ ਵੀਰ ਜੀ 8 ਲੱਖ ਰੁਪਏ ਦਾ। ਸ਼ੋਰੂਮ ਤੇ ਪਤਾ ਕਰੋਗੇ 9.5 ਲੱਖ ਰੁਪਇਆ ਮੰਗਣਗੇ ਤੁਹਾਡੇ ਤੋਂ।
ਦੋ ਟਰੈਕਟਰ ਜਿਹੜਾ ਮਰਜ਼ੀ ਲੈ ਜਾਣਾ।
ਆ ਦੋਵੇਂ ਟਰੈਕਟਰ ਨਹੀਂ, ਇੱਕ ਆਹ ਖੜਾ ਇੱਕ ਆਹ ਖੜਾ, ਜਿਹੜਾ ਮਰਜ਼ੀ ਲੈ ਲਿਓ ਬਾਈਆਂ ਤੋਂ।
ਆ ਸੋਨਾਲੀਕਾ, ਸੋਨਾਲੀਕਾ 55 2022 ਮਾਡਲ, ਇਹ ਵੀ ਸ਼ੋਰੂਮ ਟਰੈਕਟਰ ਹੈ, ਬਹੁਤ ਬਹੁਤ ਘੱਟ ਚੱਲਿਆ ਟਰੈਕਟਰ ਹੈ, 500 ਘੰਟੇ ਦੇ ਕਰੀਬ।
ਬਾਕੀ ਇੱਧਰ ਖੜਾ ਸੋਨਾਲੀਕਾ ਇੱਕ ਹੋਰ। ਹਾਂਜੀ, ਇਹ ਵੀ ਸ਼ੋਰੂਮ ਹੈ। ਹਾਂਜੀ,
ਇਹ 6,35,000 ਦਾ,
ਇਹ 6,35,000 ਦਾ। ਕਿੰਨਾ ਮਾਡਲ?
2022।
2022 ਮਾਡਲ, 6,35,000 ਦਾ। ਇੱਕ ਆਹ ਸਵਰਾਜ ਦੱਸ ਦਿਓ ਜੀ,
ਆ ਸਵਰਾਜ 960 2017 ਮਾਡਲ ਹੈ,
2017 ਮਾਡਲ ਹੈ,
ਇਹ ਟਰੈਕਟਰ ਤੋਂ ਮਿਲੇਗਾ 475 ਦਾ।
4,75,000 ਦਾ ਸਵਰਾਜ ਮਿਲ ਜੂਗਾ।
ਆ ਪਾਵਰ ਟਰੈਕ ਖੜਾ 44 55 ਪਾਵਰ, 55 ਪਾਵਰ, 2017 ਮਾਡਲ ਹੈ, ਬਠਿੰਡਾ ਨੰਬਰ,
ਪਾਵਰ ਟਰੈਕ ਖੜਾ ਬਾਈ, 4455, 55 ਪਾਵਰ ਹੈ, ਠੀਕ ਹੈ ਜੀ। ਬਠਿੰਡਾ ਨੰਬਰ ਹੈ, ਪੰਜਾਬ ਦਾ ਹੀ ਹੈ, 17 ਮਾਡਲ ਹੈ।
17 ਮਾਡਲ ਹੈ।
ਤੇ ਕਿੰਨੇ ਦਾ ਪੈ ਜੂਗਾ ਇਹ?
ਇਹ 4 ਲੱਖ ਦੀ ਡਿਮਾਂਡ ਹੈ ਜੀ।
ਇਹ 4 ਲੱਖ ਦਾ ਪੈ ਜੂਗਾ ਜੀ।
ਹਾਂਜੀ।
ਔਰ ਇਹ ਵਾਲਾ ਸੋਨਾਲੀਕਾ,
ਆ 22 ਮਾਡਲ ਹੈ, ਟਾਈਗਰ 60 ਪਾਵਰ ਵਾਲਾ।
ਅੱਛਾ ਜੀ,
ਹਾਂਜੀ, ਇਹ 6.5 ਦੀ ਡਿਮਾਂਡ ਹੈ ਜੀ।
ਤੇ 60 ਪਾਵਰ ਹੈ ਜੀ, 6.5 ਲੱਖ ਰੁਪਏ ਦੀ ਡਿਮਾਂਡ ਹੈ, ਥੋੜਾ ਬਹੁਤ ਉੱਪਰ ਨੀਚੇ ਹੋ ਜਾਊਗਾ ਟਾਈਮ ਤੇ, ਠੀਕ ਹੈ।
ਹਾਂਜੀ।
ਇੱਕ ਵਾਰੀ ਆਇਓ ਇੱਥੇ ਜ਼ਰੂਰ, ਬਾਈਆਂ ਕੋਲ ਦੱਸੋ ਕਿਵੇਂ ਲੱਗੀ ਵੀਡੀਓ। ਹੋਰ ਵੀ ਇਤਨੇ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਨਾਲ, ਸ਼ੇਅਰ ਕਰਿਆ ਕਰਾਂਗੇ, ਜਿੱਥੇ ਵੀ ਕੋਈ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਕੋਈ ਹੋਰ ਗੱਡੀਆਂ ਕਾਰਾਂ ਦੀਆਂ ਸਾਰੀਆਂ ਵੀਡੀਓ ਬਣਾਇਆ ਕਰਾਂਗੇ।
ਹਾਂਜੀ, ਇਹ ਟਰੈਕਟਰ ਸੇਲ ਹੋਇਆ ਪਿਆ ਜੀ, ਸੇਲ ਹੈ।
ਸੋ ਕਿਵੇਂ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।